ਸਹੀਦਾ ਦੀ ਕਿਰਪਾ ਦੀ ਇਹ ਨਿਸ਼ਾਨੀ ਆ। ਸੁਣੋ ਵੀਰ ਦੀ ਸੱਚੀ ਹੱਡਬੀਤੀ। ਵੀਰ ਨਾ ਬਹੁਤ ਜ਼ਿਆਦਾ ਪਾਠ ਕਰਦਾ ਸੀਗਾ ਅਤੇ ਮੰਨ ਲਾ ਬਹੁਤ ਨਾਮ ਸਿਮਰਨ ਜਾਪ ਕਰਦਾ ਸੀਗਾ। ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਂਦਾ ਸੀਗਾ ਰੋਜ਼ ਹੀ, ਅਗਰਬੱਤੀਆਂ ਲਾ ਲੈਂਦਾ ਕੋਲੇ ਵੀਰ, ਨਹਾ ਧੋ ਕੇ ਵਧੀਆ 2-3 ਘੰਟੇ ਸੁਬਾਹ, ਫਿਰ ਉਦੋਂ ਬਾਅਦ ਰੈਸਟ, ਫਿਰ ਦੁਪਹਿਰੇ ਹੈ ਨਾ, ਉਹ ਤੋਂ ਬਾਅਦ ਫਿਰ ਰੈਸਟ, ਫਿਰ ਸ਼ਾਮ ਨੂੰ ਹੈ ਨਾ ਗੁਰਦੁਆਰੇ ਜਾ ਕੇ ਆਉਂਦਾ ਸੁਬਾਹ ਸ਼ਾਮ। ਅੰਮ੍ਰਿਤ ਵੀਰ ਦਾ ਛਕਿਆ ਹੋਇਆ ਸੀਗਾ ਅਤੇ ਵੀਰ ਨੂੰ ਕਰਦੇ ਨੂੰ ਹੀ 2-3 ਸਾਲ ਹੋ ਗਏ ਸੀਗੇ। ਅਤੇ ਉਹ ਤੋਂ ਬਾਅਦ 'ਚ ਮੰਨ ਲਾ ਵੀ ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹਾ ਪਹਿਰਾ ਲਾਇਆ ਉਹਦੇ ਘਰੇ। ਅਤੇ ਇਹ ਹੁਣ ਨਿਸ਼ਾਨੀ ਕੀ ਹੈਗੀ ਵੀ ਸ਼ਹੀਦਾਂ ਦੀ ਨਿਸ਼ਾਨੀ ਜਿਹੜੀ ਤੁਹਾਨੂੰ ਦੱਸ ਰਿਹਾ, ਇਸ ਤਰ੍ਹਾਂ ਕਿ ਵੀਰ ਬਹੁਤ ਨਾਮ ਭਜਨ ਬੰਦਗੀ ਕਰਦਾ ਸੀਗਾ ਅਤੇ ਵੀਰ ਦੇ ਨਾ ਪਹਿਰਾ ਲੱਗ ਗਿਆ। ਜਦੋਂ ਮੰਨ ਲਾ ਵੀਰ ਕਿਤੇ ਜਾਂਦਾ, ਉਹਨੂੰ ਇਹ ਮਹਿਸੂਸ ਹੁੰਦਾ ਵੀ ਮੇਰੇ ਨਾਲ ਪੰਜ ਸਿੰਘ ਨੇ ਤੁਰੇ ਜਾਂਦੇ ਨੇ, ਅਤੇ ਵੀਰ ਨੂੰ ਹੋਰ ਹੀ ਹੌਸਲਾ ਜਿਹਾ ਹੋ ਗਿਆ ਸੀਗਾ ਵੀ ਮਤਲਬ ਕਿ ਵੀ ਆਪਾਂ ਕਹਿ ਲਈਏ ਵੀ ਬਹੁਤ ਐਨਰਜੀ ਆ ਜਾਂਦੀ ਸਰੀਰ 'ਚ ਹੈ ਨਾ, ਆਭਾਸ ਹੁੰਦਾ ਹੈਗਾ। ਵੀਰ ਜਦੋਂ ਪਾਠ ਕਰਦਾ ਸੀਗਾ, ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਂਦਾ ਸੀ, ਉੱਥੇ ਉਹਨੂੰ ਆਪਦੇ ਮੰਨ ਲਾ ਬੋਲ ਤੋਂ ਬਿਨਾਂ ਹੋਰ ਵੀ ਕੋਈ ਜਿਵੇਂ ਪਾਠ ਕਰ ਰਿਹਾ ਹੁੰਦਾ ਜਾਂ ਵਾਹਿਗੁਰੂ ਵਾਹਿਗੁਰੂ ਜਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨੂੰ ਇਹ ਆਵਾਜ਼ਾਂ ਫੀਲ ਹੁੰਦੀਆਂ ਸੀ। ਅਤੇ ਜਿੱਥੇ ਉਹ ਪਾਠ ਕਰਦਾ ਸੀ ਜਿਹੜੇ ਕਮਰੇ 'ਚ, ਅਤੇ ਉਹਦਾ ਟੈਂਪਰੇਚਰ ਵੀ ਠੰਡਾ ਹੋ ਗਿਆ ਸੀ ਕਮਰੇ ਦਾ। ਜਿਵੇਂ ਬਾਹਰ ਤਾਂ ਵੱਧ ਗਰਮੀ ਆ, ਉਹ ਕਮਰੇ 'ਚ ਕੋਈ ਏਸੀ ਵੀ ਨਹੀਂ ਲੱਗਿਆ ਸੀ, ਜਦ ਕਿ ਉਹ 'ਚ ਮੰਨ ਲਾ ਟੈਂਪਰੇਚਰ ਘੱਟ ਸੀਗਾ, ਪੂਰੀ ਠੰਡ ਹੋ ਗਈ ਸੀਗੀ ਮੰਨ ਲਾ ਉਹ ਕਮਰੇ 'ਚ। ਇੱਕ ਤਾਂ ਇਹ ਚੀਜ਼ ਸੀ, ਇੱਕ ਹੋਰ ਹੀ ਵੱਖਰੀ ਮਹਿਕ ਆਉਣੀ, ਖੁਸ਼ਬੂ ਆਉਣੀ, ਇਹੋ ਜਿਹੀ ਖੁਸ਼ਬੂ ਤੁਹਾਨੂੰ ਕਿਸੇ ਸੈਂਟ 'ਚੋਂ ਵੀ ਨਹੀਂ ਮਿਲਣੀ, ਵੱਖਰੇ ਤਰ੍ਹਾਂ ਦੀ ਉਹ ਕਮਰੇ 'ਚੋਂ ਖੁਸ਼ਬੂ ਆਉਂਦੀ ਸੀਗੀ। ਅਤੇ ਬਾਕੀ ਜਦੋਂ ਵੀਰ ਉਹ ਕਮਰੇ 'ਚ ਵੜ ਜਾਂਦਾ ਸੀਗਾ ਪਾਠ ਕਰਨ ਲਈ, ਉਹਨੂੰ ਐਂ ਹੁੰਦਾ ਸੀ ਵੀ ਮੈਂ ਇੱਕ ਇੱਦਾਂ ਦੀ ਜਗ੍ਹਾ 'ਤੇ ਆ ਗਿਆ ਵੀ ਇਹ ਮੈਂ ਸਰੀਰ ਨੂੰ ਐਂ ਲੱਗਦਾ ਸੀ ਵੀ ਹਾਂ ਵੀ ਸਕੂਨ ਮਿਲਦਾ, ਜਿਵੇਂ ਆਪਾਂ ਨੂੰ ਹੈ ਨਾ ਸਕੂਨ ਮਿਲਦਾ ਵੀਰ ਨੂੰ ਉੱਥੇ। ਅਤੇ ਇਹੀ ਨਿਸ਼ਾਨੀਆਂ ਨੇ ਕਿ ਤੁਹਾਡੇ ਘਰ ਸ਼ਹੀਦ ਸਿੰਘ ਫੌਜਾਂ ਦੀਆਂ ਮੰਨ ਲਾ ਪਹਿਰਾ ਲੱਗਿਆ ਹੋਇਆ ਹੈ ਨਾ, ਕਿਉਂਕਿ ਵੀਰ ਦੇ ਘਰੇ ਕੋਈ ਸ਼ਰਾਬ ਮੀਟ ਨਹੀਂ ਉਹ ਕਰਦਾ ਸੀਗਾ, ਵਧੀਆ ਸੁੱਚਮਤਾ ਸੀਗੀ ਹੈ ਨਾ। ਅਤੇ ਇਸ ਕਰਕੇ ਪਹਿਰਾ ਲੱਗ ਗਿਆ ਸੀ ਸ਼ਹੀਦਾਂ ਦਾ ਵੀਰ ਦੇ ਘਰੇ। ਤੁਸੀਂ ਵੀ ਅਗਰ ਵੀ ਮੰਨ ਲਓ ਤੁਸੀਂ ਪਾਠ ਕਰਦੇ ਹੋ, ਇੱਕ ਅਲੱਗ ਰੂਮ ਆ ਤੁਹਾਡਾ ਹੈ ਨਾ, ਉੱਥੇ baba deep singh ji ਦੀ ਜੋਤ ਲਾਉਂਦੇ ਹੋ, ਉੱਥੇ ਹੋਰ ਕੋਈ ਕਿਸੇ ਚੀਜ਼ ਲਈ ਨਹੀਂ ਉਹ ਰੂਮ ਵਰਤਿਆ ਜਾਂਦਾ, ਤੁਸੀਂ ਪਾਠ ਕਰਦੇ ਹੋ ਸਿਰਫ ਉਹਦੇ ਵਿੱਚ। ਅਤੇ ਇੱਦਾਂ ਵੀਰ ਨੂੰ ਕਰਦੇ ਨੂੰ 2 ਸਾਲ ਹੋ ਗਏ ਸੀ ਅਤੇ 2 ਸਾਲਾਂ ਬਾਅਦ ਵੀਰ 'ਤੇ ਮੰਨ ਲਾ ਇਹ ਨਿਸ਼ਾਨੀਆਂ ਉਹਨੂੰ ਵੀਰ ਨੂੰ ਪਤਾ ਮਹਿਸੂਸ ਹੋਣ ਲੱਗਿਆ ਵੀ ਹਾਂ ਵੀ ਇਹ ਕਮਰੇ 'ਚ ਪਹਿਰਾ। ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਪਾਠ ਕਰੋ, baba deep singh ji ਦਾ ਧਿਆਨ ਧਰੋ ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਧਿਆਨ ਧਰੋ ਹੈ ਨਾ, ਉੱਥੇ ਪਾਠ ਕਰੋ, ਚੁਪਹਿਰਾ ਸਾਹਿਬ ਕੱਟੋ। ਕੋਈ ਤੁਸੀਂ ਸੋਫੇ 'ਤੇ ਨਹੀਂ ਬੈਠਣਾ, ਬੈੱਡ 'ਤੇ ਨਹੀਂ ਬੈਠਣਾ, ਥੱਲੇ ਆਸਣ ਵਿਛਾ ਲਾ ਕੇ ਥੱਲੇ ਤੁਸੀਂ ਪਾਠ ਕਰਨਾ ਬੈਠ ਕੇ। ਕੋਲੇ ਅਗਰਬੱਤੀਆਂ ਲਾਓ, ਠੀਕ ਹੈ, ਕੋਲੇ ਜਲ ਰੱਖੋ, ਐਂ ਕਰੋ, ਤੁਹਾਨੂੰ ਮਹਿਸੂਸ ਹੋਊਗਾ ਵੀ ਹਾਂ ਸ਼ਹੀਦ ਸਿੰਘ ਫੌਜਾਂ ਦੀ ਇੱਥੇ ਮੰਨ ਲਓ ਵੀ ਪਹਿਰਾ ਲੱਗਿਆ ਹੋਇਆ। ਇੱਕ ਹੋਰ, ਜਦੋਂ ਸੁਬਾਹ ਉੱਠਦੇ ਹਾਂ, ਸੁਬਾਹ ਮੰਨ ਲਾ 4 ਵਜੇ ਹੀ ਅੱਖ ਖੁੱਲ੍ਹਦੀ ਸੀਗੀ ਵੀਰ ਦੀ, ਨਾ ਤਾਂ 4:02 ਹੁੰਦੇ ਉੱਪਰ ਟਾਈਮ ਜਾਂਦਾ, ਨਾ 4 ਤੋਂ ਥੱਲੇ ਜਾਂਦਾ। 4 ਵਜੇ ਉਹਦੇ ਕੰਨਾਂ 'ਚ ਇੱਦਾਂ ਆਵਾਜ਼ ਆਉਂਦੀ ਸੀ, ਉੱਠ ਸਿੰਘਾ ਉੱਠ ਉੱਠ, ਟਾਈਮ ਹੋ ਗਿਆ। ਆਟੋਮੈਟਿਕ ਉਹਨੂੰ ਮੰਨ ਲਾ ਉਹਦੇ ਕੰਨਾਂ 'ਚ ਇਹ ਆਵਾਜ਼ ਪੈਣੀ ਅਤੇ ਉਹ ਉਦੋਂ ਹੀ ਉੱਠਦਾ ਅਤੇ ਉਦੋਂ 4 ਵਜੇ ਹੁੰਦੇ ਸੀਗੇ। ਇਹ ਇੱਦਾਂ ਦੀਆਂ ਨਿਸ਼ਾਨੀਆਂ ਨੇ ਸ਼ਹੀਦ ਸਿੰਘਾਂ ਦੀਆਂ। ਉਹ ਆਪ ਉਠਾਉਂਦੇ ਨੇ, ਕਹਿੰਦੇ ਨੇ ਵੀ ਪਾਠ ਕਰੋ ਤੁਸੀਂ, ਅਸੀਂ ਸੁਣਦੇ ਹਾਂ। ਇਹ ਨਿਸ਼ਾਨੀਆਂ ਨੇ ਸ਼ਹੀਦ ਸਿੰਘ ਫੌਜਾਂ ਦੀਆਂ। ਬਾਕੀ ਬਹੁਤ ਕਿਰਪਾ ਹੋ ਜਾਂਦੀ ਆ। ਅਤੇ ਤੁਸੀਂ ਇੱਕ ਮੇਰੀ ਬੇਨਤੀ ਹੁੰਦੀ ਹਰ ਇੱਕ ਵੀਡੀਓ 'ਚ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਾਫੀ ਵੀਰ ਭੈਣ ਆਪਣਾ ਚੈਨਲ ਦੇਖਦੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਇੱਕ ਕਮੈਂਟਾਂ 'ਚ ਧੰਨ ਧੰਨ baba deep singh ji ਲਿਖ ਦਿਆ ਕਰੋ। ਇੰਨਾ ਲਿਖਣ ਨਾਲ ਵੀ ਕਈ ਵਾਰ baba deep singh ji ਦੀ ਕਿਰਪਾ ਹੋ ਜਾਂਦੀ ਹੈ। ਇਹ ਗੱਲਾਂ ਹੰਢਾਈਆਂ ਹੋਈਆਂ ਨੇ ਤਾਂ ਤੁਹਾਨੂੰ ਦੱਸ ਰਿਹਾ।